ਦੁੱਲਾ, ਦੁੱਲਾ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਤਾਬੇ ਭਲਵਾਨ ਦਾ ਚੰਡਿਆ ਹੋਇਆ ਚੇਲਾ ਮਾਲਕਾ ਦੁੱਲਾ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਇਧਰਲੇ ਪਾਸੇ ਫਤਾਹਪੁਰੀਏ ਦੇ ਨਾਲ ਟੱਕਰ। ਆਓ ਬੱਲੇ ਬੱਲੇ ਬੱਲੇ, ਸਵਾਦ ਸਵਾਦ ਨਹੀਂ ਉਹ ਰੀਸਾਂ।
2500 ਦਾ ਜੱਫਾ ਯਾਰ, ਆਹ ਗਰਾਊਂਡ ਦੇ ਚ ਨਾ ਆਵੋ, ਬੇਨਤੀ ਹੈ। ਅਸੀਂ ਬੇਨਤੀ ਕਰਦੇ ਹਾਂ ਯਾਰ, ਅਜੇ ਮੈਚ ਬਾਕੀ ਹੈ ਯਾਰ, ਇਦਾਂ ਨਾ ਕਰੋ ਯਾਰ, ਐਦਾਂ ਨਾ ਕਰੋ, ਸਾਡੀ ਬੇਨਤੀ ਹੈ, ਬੇਨਤੀ ਹੈ ਭਰਾਵਾਂ ਦੇ ਚਰਨਾਂ ਦੇ ਵਿੱਚ ਯਾਰ, ਅਜੇ ਮੈਚ ਪਿਆ ਪਰ ਇਦਾਂ ਨਾ ਕਰਿਆ ਕਰੋ। ਅਰੇ ਮੇਰੇ ਖਿਆਲ ਦੇ ਨਾਲ ਘਰਿਆਲਾ ਸਾਹਿਬ ਕਿੰਨਾ ਸਮਾਂ ਬਾਕੀ ਇਸ ਮੈਚ ਦਾ? ਮੈਚ ਸਮਾਪਤ ਤੇ।
ਹੈਲੋ ਹੈਲੋ ਵੀਰ ਜੀ, ਮਾੜੀ ਜਿਹੀ ਗੱਲ ਸੁਣਿਓ ਭਾਜੀ। ਹੈਲੋ ਵੀਰ ਜੀ, ਮੇਰੀ ਨਾ ਇੱਕ ਦਰਸ਼ਕ ਵੀਰਾਂ ਨੂੰ ਬੇਨਤੀ ਆ ਹੱਥ ਜੋੜ ਕੇ, ਯਾਰ ਆਪਣੀਆਂ ਮਾਲਵਾ ਦੁਆਬਾ ਸਿਫਤਾਂ ਕਰਦਾ ਵੀ ਸ਼ੋਅ ਮੈਚ ਦੇ ਵਿੱਚ ਇਕੱਠ ਬਹੁਤ ਹੁੰਦਾ ਦੁਆਬੇ ਦਾ, ਵੀ ਬੰਦੇ ਬਹੁਤ ਆਰਾਮ ਨਾਲ ਜੰਗਲੇ ਨਾਲ ਲਾ ਕੇ ਮੈਚ ਵੇਖਦੇ ਆ। ਪਰ ਆ 7-8 ਮੈਚ ਹੋ ਗਿਆ ਯਾਰ, ਕਮੇਟੀ ਇੰਨਾ ਪੈਸਾ ਲਾਉਂਦੀ ਆ ਇਕੱਠਾ ਕਰਕੇ, ਉਗਰਾਹੀਆਂ ਕਰਕੇ, NRI ਵੀਰਾਂ ਦੇ ਸਹਿਯੋਗ ਦੇ ਨਾਲ, ਤੇ ਤੁਸੀਂ ਮੈਚ ਦੇ ਵਿੱਚ ਆ ਕੇ ਸਾਰੇ ਦਾਲੇ ਦਾਲੇ ਹੋ ਕੇ ਭੰਗੜੇ ਪਾਉਣ ਲੱਗ ਪੈਂਦੇ ਜੇ। ਯਾਰ ਤੁਹਾਡਾ ਹੀ ਸਤਿਕਾਰ ਕਰਦੇ ਆ, ਤੁਹਾਡੇ ਸਿਰ ਤੇ ਅਸੀਂ ਪਲੇਅਰ ਆ, ਤੁਸੀਂ ਆ ਤੇ ਸਾਡਾ ਨਾਮ ਆ। ਪਰ ਯਾਰ ਸਾਡੀ ਰਿਕੁਐਸਟ ਹੀ ਆ, ਇਦਾਂ ਮੈਚ ਨਾ ਖਰਾਬ ਕਰਿਆ ਕਰੋ। ਤੁਸੀਂ ਕਿਸੇ ਦੇ ਵੀ ਫੈਨ ਜੇ, ਬਾਹਰ ਜੋ ਮਰਜ਼ੀ ਕਰੋ। ਹੁਣ ਵੇਖੋ ਇਦਾਂ ਮੇਰੇ ਭਰਾ ਕਿੰਨਾ ਉਹਨਾਂ ਨੇ ਖਰਚਾ ਕੀਤਾ, ਮੈਚ ਦੀ ਡੰਡ ਲਹਿ ਜਾਂਦੀ ਹੈ। ਇਹ ਹੱਥ ਜੋੜ ਕੇ ਦਰਸ਼ਕਾਂ ਨੂੰ ਬੇਨਤੀ ਆ। ਉਹ ਤੇ ਚਲੋ ਠੀਕ ਆ, ਪਰ ਮੇਰੇ ਦਰਸ਼ਕ ਵੀਰੋ, ਮੇਰੇ ਭਰਾ ਗੁੱਸਾ ਨਾ ਕਰਿਓ, ਸਾਡੀ ਹੱਥ ਜੋੜ ਕੇ ਬੇਨਤੀ, ਇਦਾਂ ਕਿਸੇ ਪਲੇਅਰ ਨੂੰ ਸੱਟ ਵੀ ਲੱਗ ਸਕਦੀ ਆ, ਪਰ ਰਿਕੁਐਸਟ ਆ ਇਦਾਂ ਦੇ ਕੰਮ ਨਾ ਕਰਿਆ ਕਰੋ। ਬੜੇ ਮੈਚ ਹੋ ਗਿਆ, ਕੰਮ ਇਦਾਂ ਹੀ ਚੱਲ ਰਿਹਾ, ਪਰ ਹੱਥ ਜੋੜ ਕੇ ਬੇਨਤੀ ਆ, ਅਸੀਂ ਤੁਹਾਡੇ ਸਿਰ ਤੇ ਹੀ ਆ, ਜੇ ਤੁਸੀਂ ਜੇ ਤੇ ਅਸੀਂ ਪਲੇਅਰ ਆ, ਤੇ ਉਹੀ ਨਾਮ ਬਣਾਇਆ ਸਾਡਾ। ਪਰ ਹੱਥ ਜੋੜ ਕੇ ਬੇਨਤੀ ਮੇਰੇ ਵੀਰਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।